ਕੁੱਕੜ ਮਾਰੋ ਮੇਰਾ ਲੈਂਟਰ ਹੀ ਪੈਣਾ।
ਗਰਮੀਆਂ ਪਤਾ ਕਿੰਨਾ ਸਖਤ ਸੇਕੇ ਲੈਂਟਰ ਬੜੇ ਮਾਰਦੇ
ਇਹ ਵੀ ਹੁਣ ਪਾਈਆਂ ਨੇ ਆ ਕੇ ਹੜ੍ਹਾਂ ਤੋਂ ਬਾਅਦ।
ਨਹੀਂ, ਆ ਹੁਣ ਹੜ੍ਹਾਂ ਤੋਂ ਬਾਅਦ ਫਿਰ
ਆਹੋ, ਛੁੱਟ ਗਿਆ ਸੀ, ਟੁੱਟ ਗਿਆ ਸੀ।
ਲੈਂਟਰ ਹੀ ਪਾਵਾਂਗੇ। ਲੈਂਟਰ ਹੀ ਪਾਵਾਂਗੇ, ਬਾਕੀ ਠੀਕ ਆ। ਅਸੀਂ ਕੰਧ ਦੇ ਲੈਂਟਰ ਪੈਣਾ।
ਹਾਂ, ਲੈਂਟਰ ਇੱਥੇ ਪੈਸੇ
ਮਾੜਾ ਮਾੜਾ ਦੋ ਦੋ ਤਿੰਨ ਦਿਨ ਬਾਅਦ ਲਾ।
ਲੈਂਟਰ ਪਏ ਤੇ ਵਧੀਆ ਹੋਣਾ ਕੰਮ ਹਨਾ।
ਪੱਲੇ ਪੱਲੇ ਪਾਸੇ ਵੀ ਟਿੰਨਾਂ ਹੀ ਆ।
ਨਹੀਂ, ਸਰੀਰਾਂ ਹੀ ਆ ਰਹੀਆਂ।
ਹਾਂ।
ਇਹ ਤੁਹਾਡਾ ਇਹ ਖਰਚਾ ਕਾਫੀ ਬਚ ਗਿਆ ਉਹਦਾ ਸਾਰਿਆਂ ਦਾ, ਸਿਰਫ ਇਕੱਲੇ ਲੈਂਟਰ ਦਾ ਖਰਚਾ।
ਠੀਕ ਹੈ।
ਲੈਂਟਰ ਦਾ ਖਰਚਾ ਬਸ, ਲੈਂਟਰ ਪੈ ਗਿਆ ਤੇ ਬਾਅਦ ਠੀਕ ਹੋ ਜਾਣਾ।
ਉੱਪਰ ਵੀ ਬੰਦ ਹੋਣਗੇ। ਭਾਜੀ, ਮੇਰੀ ਗੱਲ ਸੁਣੋ। ਦੇਖੋ, ਅਸੀਂ ਨਾ ਸਿਲੈਕਟ ਕਰਨਾ, ਠੀਕ ਠੀਕ ਹੈ।
ਉਹੀ ਮਾੜਾ ਮੋਟਾ
ਸਾਡੀ ਕੋਸ਼ਿਸ਼ ਇਹੀ ਹੈ, ਜਿੱਥੋਂ ਤੱਕ ਸਾਡਾ ਖਿਆਲ ਆ, ਇਹ ਸਿਲੈਕਟ ਹੋਣਗੇ, ਠੀਕ ਹੈ। ਜਿੱਦਾਂ ਟੀਨਾ ਨਾ ਟੀਨਾ ਲਵਾ ਕੇ ਤੇ ਲੈਂਟਰ ਪਾ ਦਾਂਗੇ।
ਆਹੋ, ਇੰਨਾ ਕੁ ਵਿਚਾਰਿਆਂ ਦਾ ਚਲੋ
ਹੋ ਜਾਏਗਾ। ਅਟਵਾ ਮੈਂ ਜੇ ਕਰਾਇਆ ਸੀ ਤੇ ਚੰਗੀ ਤਰ੍ਹਾਂ ਬਣਾਉਂਦੇ ਆ, ਕੀ ਬਣਾ ਲਿਆ?
ਇੱਦਾਂ ਵਿਚਾਰਿਆਂ ਨੇ ਕਰ ਪੂਰੇ ਦਾ ਟਾਈਮ ਪਾਸ ਹਾਂਜੀ।
ਵੀ ਹੈਗੇ ਜੀ।
ਹੋ ਜਾਏਗਾ, ਠੀਕ ਹੈ, ਠੀਕ ਹੈ ਭਾਜੀ।
ਨਹੀਂ
ਨਹੀਂ, ਆਪਣੇ ਤੇ ਜ਼ਰੂਰ ਬਣਾਉਣਾ।
ਬਾਬਾ ਜੀ ਆਂਦਾ।
ਕੱਚੇ ਘਰ ਆ ਸਾਰੇ ਹੀ।
ਹਾਂਜੀ।
ਮਾਤਾ ਜੀ, ਮਾਤਾ ਜੀ, ਪਾਣੀ ਕਿੰਨਾ ਕਿੰਨਾ ਆ ਗਿਆ ਸੀ ਇੱਥੇ?
ਬੜਾ ਪਾਣੀ ਆ, ਗਿੱਠੀ ਤੱਕ ਚੜੇਦਾ।
ਅੱਛਾ ਜੀ।
ਹਾਂਜੀ, ਪਾਣੀ
ਤੇ ਕਿਤੇ ਰਾਸ਼ਨ ਪਾਣੀ ਹੈ ਹੀ ਕੋਲ ਕਿ ਜਾਂ ਖਰਾਬ ਹੋ ਗਿਆ ਸੀ?
ਉਦੋਂ ਤੇ ਸਾਨੂੰ ਲੋਕਾਂ ਨੇ ਵਿਚਾਰਿਆਂ ਨੇ ਬਥੇਰਾ ਕੁਝ ਦਿੱਤਾ ਸੀ ਰਾਸ਼ਨ ਰੂਸਨ।
ਅੱਛਾ ਜੀ।
ਖਾਦਾ ਆ, ਪੱਕਾ ਵੀ ਖਾਦਾ, ਕੱਚਾ ਵੀ ਖਾਦਾ, ਕਿਉਂ ਨਹੀਂ ਖਾਦਾ?
ਹਾਂਜੀ।
ਤੁਹਾਡੇ ਵਰਗੇ ਭਰਾਵਾਂ ਨੇ ਸਾਰੇ।
ਹੁਣ ਮਾਤਾ ਜੀ, ਤੁਹਾਡੇ ਪਿੰਡ ਦਾ ਸਰਪੰਚ ਸਾਹਿਬ ਆ।
ਹਾਂਜੀ।
ਬਾਬਾ ਜੀ ਇੱਧਰ ਆਓ।
ਹਾਂਜੀ।
ਇਹ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦੇ।
ਹਾਂਜੀ।
ਤੇ ਅੱਜ ਸਾਡੀ ਟੀਮ ਆਈ ਆ ਤੇ ਟੀਮ ਨਾਲ ਸੰਪਰਕ ਹੋਇਆ।
ਹਾਂਜੀ।
ਸਾਡਾ ਕੰਮ ਆ ਵੀਡੀਓ ਬਣਾਉਣੀ ਆ, ਇਹੋ ਜਿਹੇ ਘਰ ਦੇਖਣੇ। ਸਰਪੰਚ ਸਾਹਿਬ ਨੂੰ ਮੈਂ ਪਹਿਲੇ ਤਲਾਹ ਦਿੱਤੀ ਦੀ ਸੀ।
ਠੀਕ।
ਇਹੋ ਜਿਹੇ ਘਰ ਜਿਹੜੇ ਦੇਖ ਕੇ ਉਸ ਤੋਂ ਬਾਅਦ ਇਹ ਮੁਆਇਨਾ ਲਾ ਕੇ ਕਿੱਦਾਂ ਦਾ ਲੈਂਟਰ ਦਾ ਪੈਣਾ ਹੈ ਕਿ ਜਾਂ ਉਹਨੂੰ ਸ਼ੁਰੂ ਤੋਂ ਚੁੱਕਣਾ, ਇਹ ਸਾਰਾ ਸਾਡੀ ਕੱਲ ਟੀਮ ਆਏਗੀ ਇੱਕ ਵਾਰੀ ਫੇਰ, ਉਹ ਵਿਜ਼ਿਟ ਕਰ ਦੇਗੀ ਤੇ ਨਾਲ ਹੀ ਤੁਹਾਡੇ ਪੈਸੇ ਜਿਹੜੇ ਫਾਈਨਲ ਕਰ ਦੇਣਗੇ। ਉਹਨਾਂ ਨੇ ਆਪ ਹੀ ਤੁਹਾਨੂੰ ਖੁਦ ਤਿਆਰ ਕਰਕੇ ਦੇਣੇ ਆ ਇਹ।
ਠੀਕ।
ਹਾਂਜੀ, ਇਹ ਬਿਲਕੁਲ ਤੁਹਾਨੂੰ A to Z ਤਿਆਰ ਕਰਕੇ ਦੇਣੇ ਆ। ਕਮਰਾ ਵੀ ਬਣਾ ਕੇ ਦੇਣਾ, ਰਸੋਈ ਬਣਾ ਕੇ ਦੇਣੀ ਹੈ, ਲੈਟਰਿਨ ਬਾਥਰੂਮ ਤੁਹਾਨੂੰ ਬਣਾ ਕੇ ਦੇਣਾ, ਇੱਕਦਮ ਪੂਰਾ ਸਭ ਕੁਝ ਕਲੀਅਰ ਕਰਕੇ ਦੇਣਾ।
ਠੀਕ।
ਤੇ ਧੰਨਵਾਦ ਤਾਂ ਕਰਨਾ ਤੁਸੀਂ ਆਪਣੇ ਪਿੰਡ ਦੇ ਸਰਪੰਚ ਦਾ।
ਠੀਕ ਹੈ, ਠੀਕ।
ਹਾਂਜੀ, ਇਹ ਭਾਈ ਉਹਨਾਂ ਨੇ ਸਾਨੂੰ ਕਾਲ ਕੀਤੀ ਸੀ।
ਹਾਂ, ਕਿਉਂ ਨਹੀਂ ਸਰਪੰਚ ਸਾਡਾ ਬਣੇਦਾ, ਅਸੀਂ ਕਿਉਂ ਕਹਿੰਦੇ ਆ ਵੀ ਨਹੀਂ ਬਣੇਦਾ?
ਜੀ, ਜੀ, ਜੀ। ਬਿਲਕੁਲ, ਬਿਲਕੁਲ ਜੀ।
ਅਸੀਂ ਤੇ ਅੱਗੇ ਇਹਨਾਂ ਦੇ ਅੱਗੇ ਹੀ ਰੋਣਾ, ਹੋਰ ਅਸੀਂ ਕਿੱਥੇ ਰੋਣਾ?
ਅੱਛਾ ਮਾਤਾ ਜੀ, ਜਿਹੜੇ ਹੁਣ ਇਹ ਸੇਵਾ ਲੱਗੀ ਦੀ ਹੈ, ਗੱਲ ਆਪਾਂ ਭੁੱਲ ਗਏ ਸੀ, ਕਹਿਣ ਦਾ ਮਤਲਬ ਕਿ ਜਿਹੜੇ ਬਿਲਕੁਲ ਹੀ ਲੋੜਵੰਦ ਪਰਿਵਾਰ ਹੈ ਨਾ, ਅਸੀਂ ਉਹਨਾਂ ਦੇ ਘਰਾਂ ਵਿੱਚ ਹੀ ਆਏ ਕਹਿੰਦੇ ਆ।
ਠੀਕ।
ਹੁਣ ਕੱਲ ਨੂੰ ਕੋਈ ਸਰਪੰਚ ਨੂੰ ਦੋਸ਼ ਦੇਣ ਦਾ ਵੀ ਤੂੰ ਲਾਗਤਬਾਜੀ ਨਾਲ ਉਹਨਾਂ ਦਾ ਕਿਰਾਇਆ, ਇਹਨਾਂ ਦਾ ਕਿਰਾਇਆ, ਅਸੀਂ ਆਪ ਤਾਂ ਵਿਜ਼ਿਟ ਕਰੇ ਕਰਨੇ ਆ ਵੀ ਗਲੀ ਗਲੀ ਆ ਕੇ, ਘਰ ਘਰ ਆ ਕੇ ਵੇਖੇ ਕਰਨੇ ਆ। ਉਹਦੀ ਨਹੀਂ ਹੈਗੀ, ਉਹ ਕਹਿੰਦੇ ਕਿ ਚੰਗੇ ਮਕਾਨਾਂ ਤੇ ਲਾਓ, ਅਸੀਂ ਵੀ ਆ ਕੇ ਵਿਜ਼ਿਟ ਕਰਨੇ ਆ।
ਨਾਲੇ ਦਿਖਣਗੇ ਵੀ ਸੋਭਾ ਹੋਏਗੀ ਇਹਨਾਂ ਦੀ ਵੀ, ਸੋਭਾ ਹੋਏਗੀ ਸਾਰਿਆਂ ਦੀ ਹੋਏਗੀ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ ਜੀ।
ਇਹ ਨਾਲ ਕਿ ਸਰਪੰਚ ਸਾਹਿਬ ਕਰੇ ਕਦੇ ਨੇ ਹਨਾ, ਸਾਡੀ ਟੀਮ ਦੇ ਨਾਲ ਨੇ ਸਰਪੰਚ ਸਾਹਿਬ ਵੀ, ਤੇ ਤੁਸੀਂ ਧੰਨਵਾਦ ਸਰਪੰਚ ਸਾਹਿਬ ਦਾ ਕਰਨਾ ਕਿ ਜਿਹੜੇ ਉਹੀ ਘਰ ਦੱਸੇ ਤੇ ਜਿੱਦਾਂ ਅਸੀਂ ਕਿਹਾ ਇਹਨਾਂ ਨੂੰ।
ਨਹੀਂ ਨਹੀਂ, ਉਹੀ ਦੱਸਣ ਦੇ
ਹਾਂ, ਇਹ ਨਹੀਂ ਹਾਂ, ਜਿਹੜੇ ਜ਼ਰੂਰਤਮੰਦ ਆ ਜਿਨ੍ਹਾਂ ਦੀ ਸਰਪੰਚ ਸਾਹਿਬ, ਜਿਨ੍ਹਾਂ ਦਾ ਲੈਂਟਰ ਪਾਉਣਾ ਉਹਨਾਂ ਦਾ ਲੈਂਟਰ ਪਾਊਗਾ ਤੇ ਟੀਨਾਂ ਪਈਆਂ ਉੱਤੇ ਉਹਨਾਂ ਦਾ ਲੈਂਟਰ ਪਾਊਗਾ, ਤੇ ਜਿਨ੍ਹਾਂ ਦਾ ਨਹੀਂ ਹੈ ਬਿਲਕੁਲ ਹੀ ਹੈ, ਉਹਨਾਂ ਨੂੰ A to Z ਤਿਆਰ ਕਰੇਗਾ ਨਾ, ਕਮਰਾ ਬਣੇਗਾ, ਰਸੋਈ ਬਣੇਗੀ ਤੇ ਲੈਟਰਿਨ ਬਾਥਰੂਮ ਬਣੇਗਾ।
ਜਿਹੜੇ ਜ਼ਰੂਰਤਮੰਦ ਉਹਨਾਂ ਦੇ ਘਰਾਂ ਦੇ ਆਪਾਂ ਮਤਲਬ ਦੱਸਦੇ ਹਾਂਜੀ। ਠੀਕ।
ਠੀਕ ਹੈ ਬੜੇ ਆ, ਤੁਹਾਡੀ ਮਿਹਰਬਾਨੀ ਹੈ।
ਜੀ।
ਹੁਣ ਦੇਖਾ ਪੁੱਤਰ, ਇਹ ਸਾਡੀਆਂ ਨਾ ਜੇ ਦੇਖੇਗਾ ਨਾ ਅੰਨਨੀ ਮਿੱਟੀ ਪਾਈ ਆ ਫੇਰ ਅੰਦਰ ਬੱਠੇ ਦੇ।
ਕੋਈ ਗੱਲ ਨਹੀਂ, ਸਾਰਾ ਕੁਛ ਹੋਏਗਾ।
ਤੇ ਗਾਰੇ ਦੀ ਚਨਾਈ ਆ, ਇਹ ਗਾਰੇ ਦੀ ਚਨਾਈ ਆ ਜਿਹੜਾ ਦਿਖਿਆ ਤੂੰ ਕਮਰੇ ਗਾਰੇ ਦੀ ਆ।
ਠੀਕ ਹੈ ਜੀ।
ਇਹ ਤੇ ਅੱਜ ਅਸੀਂ ਥੱਲੇ ਬੜੀਏ।
ਵਧੀਆ ਚਨਾਈ ਆ, ਚਨਾਈ ਚਨਾਈ ਵਧੀਆ।
ਚਾਰ ਇੰਚੀ ਕੰਧ ਆ।
ਇਹ ਭਾਜੀ ਆਹ ਸਿੰਗਲ ਹੀ ਹੈ।
ਨਹੀਂ, ਨੌ ਹੀ ਆ।
ਇਹ ਬਾਹਰੋਂ ਆ ਮੇਰੇ ਹਿਸਾਬ ਨਾਲ, ਪਿੱਛੇ ਦਾ ਤਾਂ ਪਤਾ ਨਹੀਂ, ਪਿੱਛੇ ਪਤਾ ਨਹੀਂ ਸਿੰਗਲ ਹੀ ਹੋਣੀ ਆ ਜਿੱਦਾਂ ਵੀ ਹੈ।
ਉਹ ਕੌਲੇ ਨਿਕਲੇ ਵਿੱਚ, ਵਿੱਚ ਕੌਲੇ ਨਿਕਲੇ ਆ। ਆਹ ਡਬਲ ਹੈ।
ਚਾਰ ਇੰਚੀ ਪੜਦਾ ਉਹ।
ਨਹੀਂ ਜੀ, ਨੌ ਇੰਚੀ।
ਭਾਈ ਪਿੱਛੇ ਵਾਲਾ।
ਪਿੱਛੇ ਵਾਲਾ ਕਿਹੜਾ? ਹਾਂ, ਉਹ ਚਾਰ।
ਚਾਰ ਇੰਚੀ, ਉਹ
ਉਹ ਚਾਰ, ਇੱਧਰ ਨੌ।
ਗਲੋਬਲ ਸਿੱਖਣੇ ਦੇਖੀ। ਨਾਲ ਹੀ ਉਹਨੂੰ ਸਹੀ।
ਹਾਂ, ਇੱਧਰ ਨੂੰ ਕੱਢ ਦੇ ਜਾਂ
ਉਧਰ ਕੜਾ।
ਬਾਬਾ ਜੀ, ਇਹ ਨੇ ਇੱਧਰ ਇਕੱਲੇ ਹੀ ਰਹਿੰਦੇ ਨੇ।
ਇਹ ਇਕੱਲੇ ਕਿਉਂ ਰਹਿੰਦੇ ਆ?
ਮੁੰਡੇ ਹੁਣ ਵੱਖੋ ਵੱਖ ਆ ਜੀ, ਸਿੱਧੀ ਗੱਲ ਹੈ।
ਅੱਛਾ, ਠੀਕ ਹੈ।
ਇਹ ਮੁੰਡਾ ਉਹ ਵੱਖਰੇ ਆ, ਉਹ ਵੀ ਚਲੋ ਪੰਚਾਇਤ ਨੇ ਬਣਾਇਆ, ਸਿੱਧੀ ਗੱਲ ਹੈ, ਅਸੀਂ ਤੈਨੂੰ ਸੱਚ ਗੱਲ ਦੱਸਦੇ ਆ।
ਠੀਕ ਹੈ।
ਅਸੀਂ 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 ਬਣਾਂਗੇ ਤੇਰੇ, ਚੱਲ ਅਸੀਂ ਚੱਲ ਅਸੀਂ ਚੱਲੀਏ। ਇੱਕ ਵਾਰੀ ਰਹਿ ਗਏ, ਪੰਦਰਾਂ ਦਿਨ ਰਹਿ ਗਿਆ, ਫੇਰ ਆ ਜੀ ਭਾਈ। ਤੇਰੇ ਵਰਗੇ ਬੜੇ ਬਾਪੂ ਸਾਡੇ ਕੋਲ ਜਾਣਾ ਹੀ।
ਹਾਂ ਜੀ।
ਮੈਂ ਕਿਹਾ ਜਾਣਾ ਹੀ ਸਾਡੇ ਕੋਲ ਦੀਨਾਨਗਰ।
ਦੀਨਾਨਗਰ?
ਆਹੋ।
ਹਾਂ।
ਫਿਰ ਕਿਤਾਬ ਤੋਂ ਫਿਰ ਲੀਓ ਤੋਂ ਫਿਰ ਮਜ਼ਾ ਆਇਆ।
ਲੈ ਜਾਂਗੇ, ਗੱਡੀ 'ਚ ਬਿਠਾ ਕੇ ਲੈ ਜਾਂਗੇ।
ਅੱਛਾ ਨਹੀਂ ਭਾ ਸਰਪੰਚ ਸਾਹਿਬ, ਜਿੰਦੀ ਜਾਨ ਘਰ ਛੱਡਣ ਨੂੰ ਦਿਲ ਨਹੀਂ ਨਾ ਕਰਦਾ।
ਮੇਰੀ ਗੱਲ ਸੁਣੋ।
ਉਹ ਵੀ ਘਰ ਹੀ ਆ ਸਾਡਾ।
ਅੰਦਰ ਲੈ ਜਾਓ।
ਉਹ ਵੀ ਘਰ ਹੀ ਆ, ਸਿਆਣੇ ਬਜ਼ੁਰਗ। ਉਹਦਾ ਨਾਂ
ਨਜ਼ਾਰੇ ਲਏਗਾ ਨਜ਼ਾਰੇ।
ਜਿਹੜਾ ਆਹ ਸਮਾਂ ਨਾ ਤੇਰਾ ਰੱਬ ਰੱਬ ਕਰਨ ਦਾ, ਉੱਥੇ ਬਹਿ ਕੇ ਰੱਬ ਰੱਬ ਕਰ।
ਪਿੰਡ ਦਾ
ਉੱਥੇ ਸੁਣ, ਜੇ ਤੂੰ ਕਹੇਂਗਾ ਨਾ ਵੀ ਮੈਂ ਉੱਥੇ ਜਾਣਾ ਤੇ ਸਾਡਾ ਸਾਡਾ ਨਾਂ ਵਟਾ ਦੀ। ਤੇਰੇ ਵਰਗੇ ਬੜੇ ਬਾਪੂ ਉੱਥੇ ਕਦੇ ਕੋਈ ਆਂਦਾ ਮਿਲਣ, ਰ- ਰੋਜ਼ ਭੰਗੜਾ ਪਾਈਦਾ, ਨਜ਼ਾਰੇ ਲਈਦਾ। ਇਹ ਉਹ ਨਹੀਂ ਰੋਟੀ ਪਾਣੀ ਛਕ ਸਕਦੇ ਜਿਹੜਾ ਅਸੀਂ ਉੱਥੇ ਛਕਦੇ ਆ।
ਬੁੱਢੇ ਪਏ ਗੱਪਾਂ ਮਾਰਦੇ।
ਹਾਂ।
ਆਹ ਨਜ਼ਾਰੇ ਲਓ ਉੱਥੇ।
ਮੈਂ ਕਿਹਾ ਤੁਸੀਂ ਚਲੋ ਸਹੀ, ਤੁਹਾਨੂੰ ਮੈਂ ਦੱਸ ਦਿੰਦਾ।
ਪੰਦਰਾਂ ਸਾਲ ਦਾ ਜਿਹੜਾ ਦਿਹਾੜੀਆ ਲਾ ਕੇ ਘਰ ਚਲਾ ਰਿਹਾ।
ਨਹੀਂ
ਸਮਾਨ ਖਰਾਬ ਵੀ ਬੜਾ ਹੋਇਆ।
ਸਮਾਨ ਮੰਜੇ ਮੰਜੇ ਖਰਾਬ ਹੋ ਗਏ ਭਾਜੀ। ਇਹ ਬਾਲਾ ਵੀ ਡਿੱਗਣ ਵਾਲਾ।
ਮਤਲਬ ਕਿ ਜੋ ਵੀ
ਇਹ ਤਾਂ ਸਾਹਮਣੇ ਵੀ ਡਿੱਗ ਜਾਣਾ, ਕੀ ਪਤਾ ਕਦੋਂ ਡਿੱਗ ਜਾਣਾ।
ਕੋਈ ਨਹੀਂ, ਕੋਈ
ਤੇ ਮਾੜਾ ਜਿਹਾ ਇਹ ਤੇ ਡਿੱਗਣਾ ਚਾਹੁੰਦਾ ਹੈ ਸਾਰਾ ਕਮਰਾ।
ਇਹ ਜ਼ਰੂਰੀ ਹੈ ਸਾਰੇ ਪਾਲਿਸੀ ਦੇ ਘਰ ਤੇ ਲੈਂਟਰ ਹੀ ਨਹੀਂ ਜਿਹਦੇ ਹੈਗਾ ਤੇ ਉਹਦੇ ਕੀ ਰਹਿ ਘਰ ਦਾ।
ਤੇ ਚਲੋ ਸੈੱਟ ਹੋ ਗਏ ਦੋ
ਇੱਕ ਰਸੋਈ।
ਆਹ ਨਹੀਂ, ਕੋਈ ਗੱਲ ਨਹੀਂ।
ਭਾਈ ਇਹ ਕੰਧਾਂ ਦੀ
ਉਹ ਕਰਵਾ ਜਿੱਦਾਂ ਤੈਨੂੰ ਸਹੀ ਲੱਗਦਾ ਨਾ, ਇੱਕ ਸਾਨੂੰ ਕਲਰ ਇੱਕੋ ਜਿਹਾ ਆ
ਹੋ ਗਿਆ, ਮਰ ਕੇ ਬਚਿਆ ਥੋੜ੍ਹਾ। ਨਿਆਣੇ ਕੱਢੇ ਵਾਲੀ ਗੱਲ ਕੀਤੀ, ਆਪੇ ਸਮਾਨ ਵਾਲ ਨਹੀਂ ਦਿਖਿਆ। ਆ ਫਰਿੱਜ ਵੀ ਨਾਸ ਹੋ ਗਈ, ਉਹ ਦੇਖੋ ਟੀਵੀ, ਪੇਟੀਆਂ ਪੁੱਟੀਆਂ, ਟੱਠ ਟੁੱਠ, ਕੰਧ ਪਾਣੀ।
ਇਹ ਦੋ ਤਿੰਨ ਭਰਾ ਆ ਤੇ ਸਾਰਿਆਂ ਦੇ ਦੇ
ਨਿਆਣੇ ਵਿਚਾਰੇ ਮਰ ਇਹਨਾਂ ਨੂੰ।
ਠੀਕ ਹੈ, ਕੋਈ ਗੱਲ
ਇੰਨਾ ਹੀ ਬੜਾ ਨਿਆਣੇ ਬਚਾ ਲਏ ਆ।
ਨਿਆਣੇ ਬਚਾਏ ਸੀ, ਉਹ ਵੀ ਮਰਾੜੇ ਕੋਈ ਲਿਆ ਗਿਆ, ਕੋਈ ਅੱਬਲ ਖਾਨ ਦੇ ਰਿਸ਼ਤੇਦਾਰਾਂ ਨੂੰ।
ਆਹੋ, ਭਾਈ ਆਇਆ ਸੀ।
ਇਹ ਦੇਖ ਕੇ ਗਏ ਹੋਣੇ।
ਭਾਈ ਆਇਆ ਵੱਡਾ।
ਕਿਸ਼ਤੀ 'ਚ ਗਈ ਸੀ ਇਹ ਕੁੜੀ?
ਹਾਂਜੀ।
ਬੋਟ 'ਚ ਗਈ ਸੀ ਤੂੰ?
ਵੋਟ ਲੈ ਕੇ ਆਏ ਸੀ, ਇਹੀ ਆਏ ਸੀ ਵੋਟ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਗਏ ਸੀ ਲੈ ਕੇ ਮੁਰਸਾ।
ਅੱਛਾ ਅੱਛਾ।
ਇਹ ਉਹੀ
ਮਾਲ ਬੰਬਾਰੀ ਦੇ ਦੋ, ਇੱਕ ਕੁੜੀ ਮਰ ਗਈ ਸਾਡੀ, ਇੱਕ ਮੇਰਾ ਵਿਚਾਰਾ ਆਦਮੀ ਗਾਂਹ ਹੋਇਆ, ਮੁੰਡਾ ਸਿੱਧੜ ਜਿਹਾ ਈ, ਉਹ ਬਾਹਰ ਲੱਭਣ ਜਾਣ ਦੀ ਦੀ ਮੈਨੂੰ ਸਿੱਧਾ ਜਿਹਾ ਮੁੰਡਾ।
ਇਹਦੇ ਨਾਲ ਹੀ।
ਹਾਂਜੀ।
ਜਿਹੜਾ ਹੜ੍ਹ ਆਇਆ ਇਹਦੇ ਕਰਕੇ।
ਚੰਗਾ, ਕੋਈ ਗੱਲ ਨਹੀਂ ਫਿਰ।
ਵਹਿਮ ਵੀ ਪੈ ਗਿਆ ਬੁੱਢੇ ਨੂੰ, ਵਹਿਮ ਪੈ ਗਿਆ।
ਘਰ ਬਣਾ ਲਾਂਗੇ, ਪਰ ਇੱਕ ਕੰਮ ਕਰਨਾ ਪੈਣਾ।
ਦੱਸ।
ਮੰਨੋਗੇ?
ਮੰਨਾਂਗੇ ਤਾਂ ਇਹ ਚ ਕਿਹੜਾ ਜਿਹੜਾ ਸਾਡੀ ਕੋਈ ਸੁਣੇਗਾ।
ਮੰਨਾਂਗੇ, ਸਾਡੀ ਜਿਹੜਾ ਸੁਣੇਗਾ ਨੀ ਉਹ ਭਾਵੇਂ ਆਪਣਾ ਹੋਏ ਪਰਾਇਆ ਹੋਇਆ, ਉਹਦੀ ਸੋਚ।
ਇਹ ਵੀ ਗੱਲ ਆ।
ਉਹ ਤੋਤੇ ਨੂੰ ਯਾਦ ਕਰਨਾ ਪੈਣਾ।
ਕਰ ਦਾਂਗੇ।
ਠੀਕ ਹੈ।
ਹੁਣੇ ਕਰਦੇ ਤੁਹਾਡੇ ਸਾਨੂੰ ਘਰ ਬਣੇ ਦਾ ਚਾਹੀਦਾ ਆ।
ਬਣ ਜਾਏਗਾ।
ਬੇਜ਼ਬਾਨਾ।
ਮੇਰਾ ਹੀ ਮਗਰ ਅਸੀਂ ਕਿ ਭਾਵੇਂ ਆਪਣਾ।
ਨਹੀਂ ਨਹੀਂ, ਇਹ ਨਿਆਣਿਆਂ ਨੂੰ ਜੀ ਦਾ ਭੇਜਾ ਇੱਕ ਕਹਿੰਦਾ ਵੀ ਮੈਂ ਤੋਤਾ ਵੱਜੋ।
ਉਹਨੂੰ ਵੀ ਨਾਲ ਹੀ ਪਿੰਜਰੇ 'ਚ ਪਾ ਦਿਆ ਕਰੋ।
ਆਹੋ ਨਿਆਣੇ।
ਨਹੀਂ, ਉਹਨੂੰ ਖੁੱਲਾ ਛੱਡ ਲਓ ਵੀ ਜੇ ਖੇਡਦਾ ਰਹੇਗਾ ਤੇ ਤੁਹਾਡੇ ਘਰ ਖੇਡਦਾ ਰਹੇਗਾ।
ਆਹੋ, ਇਹ ਤੇ ਗੱਲ ਠੀਕ
ਹਨਾ, ਜੇ ਤੁਹਾਡੇ ਘਰ ਪਿਆਰ ਆ, ਉਹਨੇ ਇੱਥੇ ਰਹਿਣਾ ਹੈ।
ਇਹਦੇ ਖੰਭ ਕੱਟ ਦਾਂਗੇ।
ਸੁਣੋ, ਪਰ ਨਹੀਂ ਕੱਟਣੇ।
ਨਹੀਂ, ਕੱਟਣਾ ਨਹੀਂ ਉਹਨੂੰ, ਜੇ ਉੱਡਦਾ ਹੈਗਾ ਉੱਡ ਜੇ, ਨਹੀਂ ਤੇ ਤੁਹਾਡੇ
ਬਾਹਰ ਆਣ ਕੇ ਫੇਰ ਛੱਡਣਾ, ਹੁਣ ਹੁਣ ਨਹੀਂ ਛੱਡਣਾ, ਬਾਹਰ
ਬਾਹਰ ਆਣ ਕੇ ਹੁਣ ਨਾ ਛੱਡਿਓ।
ਹੁਣ ਤੈਨੂੰ ਜਾਨਵਰਾਂ ਨੇ ਖਾ ਜਾਣਾ ਜਦੋਂ ਇਹ ਬਾਹਰ ਆਣਗੇ
ਫਿਰ ਜਾਨਵਰਾਂ ਨੇ ਖਾ
ਹੁਣ ਨਹੀਂ ਛੱਡਣਾ।
ਤੁਹਾਡੇ ਤੇ ਪਰਚਾ ਇੱਕ ਹੋਰ ਹੋਈ ਨਹੀਂ, ਕੰਪਲੇਨ ਹੋਈ ਨਹੀਂ ਤੁਹਾਡੇ ਤੇ, ਤੁਹਾਨੂੰ ਸਹੀ ਕਹਿ ਰਹੇ ਆ।
ਚੰਗਾ ਚੰਗਾ।
ਇਹਨਾਂ ਵਿਚਾਰੇ ਹੁਣ ਉੱਥੇ ਬਾਹਰ ਹੀ ਸਮਾਨ ਰੱਖਿਆ ਦਾ ਉਹ।
ਅੰਦਰ ਆ ਕੇ ਦੇਖੋ ਅੱਜ।
ਇਹ ਬਾਬਾ ਜੀ ਉਹ ਪਿੰਡ ਨੇ ਜਿੱਥੇ ਹੜ੍ਹ ਆਈ।
ਬੜਾ ਵੱਡਾ ਪਾਣੀ ਕੋ ਖੋਰ ਕੇ ਵੀ ਟੈਸਟ ਹੋਇਆ ਜੀ। ਅੱਜ ਨੀਵੇਂ ਹੋ ਗਿਆ, ਨੀਵੇਂ ਹੋ ਗਿਆ।
ਉੱਪਰ ਵਿੱਕੀ ਅੰਦਰ ਆਇਆ ਥੋੜਾ।
ਅੰਦਰ ਆ, ਅੰਦਰ।
ਅੰਦਰ ਆ ਕੇ ਦੱਸ, ਇਹ ਇਹ ਚੀਜ਼ ਦੱਸ, ਇਹ ਵਾਲੀ।
ਠੀਕ ਹੈ ਬਾਬਾ ਜੀ।
ਠੀਕ ਹੈ ਮੇਰੇ ਬਾਊ, ਇਹ ਦੇਖ ਲੈ ਸਾਡੇ ਜੀ ਵੀ ਬੈਠੇ ਆ ਸਾਰੇ, ਅਸੀਂ ਬੈਠੇ ਹੋਏ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ।
ਠੀਕ ਹੈ ਪੁੱਤਰ, ਰਾਜੀ ਰਹੋ, ਰਾਜੀ ਰਹੋ ਮੇਰੇ ਪੁੱਤਰ।
ਠੀਕ ਹੈ ਬਾਬਾ ਜੀ।
ਠੀਕ ਹੈ ਮੇਰੇ ਵੀਰ।
ਉਹ ਪਿੰਡ ਚ ਆਏ ਨੇ ਨਾ, ਉਹ ਕਰਨ ਦੇ।
ਨੀਵੇਂ ਘਰ ਆ ਜਰਾ ਕਿ ਤੇ ਪਾਣੀ ਅੰਦਰ ਚੱਲ ਜਾਂਦਾ।
ਕੋਈ ਨਹੀਂ ਭੈਣ ਜੀ।
ਹਾਂਜੀ।
ਦੇਖੋ, ਅਸੀਂ ਇੱਕ ਜਰੀਏ ਹੀ ਹਾਂ ਹਨਾ।
ਹਾਂਜੀ ਹਾਂਜੀ।
ਕੱਲ ਆਉਣਾ ਸਾਡੇ ਜਿਹੜੇ ਸੀਨੀਅਰ ਨਾ, ਕੱਲ ਉਹਨਾਂ ਨੇ ਆਉਣਾ।
ਹਾਂਜੀ।
ਅੱਛਾ। ਜੇ ਤਾਂ ਉਹਨਾਂ ਨੇ ਸਿਲੈਕਟ ਕਰਤਾ।
ਜਿੱਲੇ ਪਾਣੀ ਆਂਦਾ ਉਹਲੇ ਸਾਰਾ ਵਿੱਚੇ ਚੱਲ ਜਾਂਦਾ ਹਾਂਜੀ, ਬਹੁਤ ਬੁਰੀ ਹਾਲਤ ਹੈ।
ਅੰਦਰ। ਜੇ ਉਹਨਾਂ ਨੇ ਸਿਲੈਕਟ ਕਰਤਾ ਨਾ, ਤੁਹਾਡੀ ਹੇਮ ਕਰਤੀ।
ਹਾਂਜੀ।
ਅਸੀਂ ਅਸੀਂ ਚਨਾਈ ਦੀ ਚਨਾਈ ਸ਼ੁਰੂ ਕਰ ਉੱਤੇ ਕਰਕੇ ਲੈਂਟਰ
ਹਾਂਜੀ ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਤੇ ਮਿੱਟੀ ਤੁਸੀਂ ਅੰਦਰ ਪਾ ਲਿਓ।
ਠੀਕ ਹੈ।
ਠੀਕ ਹੈ ਜੀ।
ਮਿੱਟੀ ਪਾ ਦਿੰਦੇ।
ਬਾਕੀ ਅਸੀਂ ਕਰਾ ਲਾਂਗੇ। ਠੀਕ ਹੈ।
ਆ ਚਾਹ ਬਣਾਈ ਤਾਂ ਪੈਸਾ।
ਨਹੀਂ ਨਹੀਂ, ਬਸ ਬਸ।
ਬਾਬਾ ਤੁਸੀਂ ਲੈਟਰਿਨ ਬਾਥਰੂਮ ਬਣੇਦਾ ਪਰ ਬਹੁਤ ਹੀ ਪੁਰਾਣਾ ਹੋ ਚੁੱਕਿਆ ਹੈ। ਹਾਂਜੀ, ਜੋ ਤੁਹਾਡੀ ਕਿਰਪਾ ਆ ਹੋਏਗੀ ਤੇ ਫਿਰ ਤੇ ਹੋ ਜਾਏਗੀ।
ਉਹਦੀ ਸਤਿਗੁਰੂ ਦੀ ਕਿਰਪਾ ਹੋਣੀ ਹੈ ਜੀ।
ਤੁਹਾਡੀ ਮਾਤਾ ਕਾਹਦੀ ਕਿਰਪਾ ਹੈ।
ਅਸੀਂ ਕੌਣ, ਪਰਮਾਤਮਾ ਦਾ ਜਰੀਆ।
ਮੈਨੂੰ ਪਾਣੀ ਧੱਕਦਾ ਸੀ।
ਹਾਂਜੀ ਹਾਂਜੀ ਹਾਂਜੀ।
ਮੈਂ ਉਹ ਬੋਟ ਫੜੀ ਦੀ ਸੀ।
ਹਾਂਜੀ, ਬਾਹਰ ਵਾਲੀ ਸਾਈਡ ਤੇ।
ਆਹੋ, ਮੈਨੂੰ ਪਾਣੀ ਧੱਕਦਾ ਸੀ।
ਹਾਂਜੀ, ਇੰਨਾ ਹੈਗਾ ਜੀ, ਹਾਂ ਹੈਗਾ।
ਮੈਂ ਵਿੱਚ ਉੱਤਰ ਕੇ ਬੋਟ ਨੂੰ ਧੱਕਾ ਲਾਉਂਦਾ ਸੀ।
ਹਾਂਜੀ।
ਮੇਰੇ ਇੱਥੇ ਪਾਣੀ ਵਗਦਾ ਸੀ ਲੱਕੀ ਬਾਈ ਉੱਥੇ। ਤੁਸੀਂ ਹਿਸਾਬ ਲਾ ਲਓ ਵੀ ਇੱਥੇ ਇੰਨਾ ਪਾਣੀ।
ਹਾਂਜੀ।
ਤੁਹਾਡੇ ਆਹ ਇੱਥੇ ਆਉਂਦੇ ਆ ਪਾਣੀ।
ਹਾਂਜੀ, ਇੰਨਾ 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 ਹੀ ਅਸੀਂ ਤੇ ਚੱਲ ਗਏ ਸੀ ਨਾ, ਇੰਨਾ ਇੰਨਾ ਛੱਡ ਕੇ ਚੱਲ ਗਏ ਸੀ ਨਾ ਕਿ ਅਸੀਂ ਇੰਨਾ ਇੰਨਾ ਆਇਆ ਤੇ ਅਸੀਂ ਚੱਲ ਗਏ ਸੀ, ਘਰਾਂ ਚੋਂ ਨਿਕਲ ਗਏ ਸੀ, ਕਿਸੇ ਦੇ ਘਰ ਰਹੇ ਸੀ ਫਿਰ ਅਸੀਂ।
ਤੇ ਸਮਾਨ ਸਮੂਨ ਵੀ ਸਾਰਾ ਫਿਰ ਖਰਾਬ ਹੋ ਗਿਆ।
ਸਾਰੇ ਖਰਾਬ ਹੋ ਗਿਆ। ਇਹ ਵਿਚਾਰੇ ਬੈੱਡ ਬੁੱਡ ਮਿਲੇ ਫਿਰ ਸੌਣ ਵਾਸਤੇ।
ਇਹ ਹੁਣ ਮਤਲਬ ਕਿ
ਸੰਸਥਾ ਨੇ
ਸੰਸਥਾ ਵਾਲੇ ਦਿੱਤੇ ਸਾਨੂੰ।
ਕਿਹਨੇ ਭੇਜੇ ਆ?
ਸੰਸਥਾ ਵਾਲੇ ਦਿੱਤੇ।
ਕਿਹੜੀ ਨੇ?
ਕਪਤਾ ਕਰਨਾ।
ਆ ਕਬ ਤੱਕ ਕਰਨਾ?
ਆਹੀ ਹੋ।
ਹਾਂਜੀ, ਨਹੀਂ ਉਹ ਚੱਲਦੇ ਪਏ ਨੇ।
ਕਬ ਤੱਕ ਆਣਾ ਹੈ?
ਹਾਂਜੀ, ਇਹ ਬੈੱਡ ਦਿੱਤੇ ਫਿਰ ਉਹਨਾਂ ਨੇ।
ਉਹਨਾਂ ਮਤਲਬ ਕੰਮ ਵੀ ਲੱਗਿਆ, ਇੱਕ ਦੋ ਮਕਾਨਾਂ ਦੇ ਲੱਗੇ
ਬਿਸਤਰੇ
ਕਬ ਤੱਕ ਆਣਾ ਹੈ?
ਹਾਂਜੀ, ਤੇ ਬਾਕੀ ਬੈੱਡ ਬੁੱਡ ਪੂਰੇ ਪਿੰਡ ਬੰਦੇ
ਬਿਸਤਰੇ ਜੋ ਵੀ ਆ।
ਕੌਣ ਦੇਖ ਰਹੇ ਹੋ?
ਹਾਂਜੀ।
ਕਬ ਤੱਕ ਬਿਲਕੁਲ ਸਾਧ ਮਾਰਦੇ ਰਹਿਣਾ ਵੀ ਜੋ ਕੁਛ ਹੈ ਵੀ ਸਮਾਂ ਦੀ ਗੱਲ ਨਹੀਂ, ਬੜੇ ਮਾੜੇ ਹਾਲਾਤ ਆ। ਤੇ ਉਹਨਾਂ ਨੇ ਕੱਲ ਘੱਟੋ ਘੱਟ ਬੋਲ ਕੇ ਆਲ ਇੰਡੀਆ ਦੇ ਬਾਬੇ ਨੇ, ਬਾਬੇ ਭਲਾ ਕੌਣ ਪਤਾ ਜਿਹੜੇ ਕਿੰਨੇ ਹੁੰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ।
ਉਹ ਬਾਬੇ ਨੇ ਆਉਣਾ ਸਾਡੇ ਕੋਲ।
ਅੱਛਾ ਅੱਛਾ।
ਉਹਨਾਂ ਨੇ ਅਸੀਂ ਇੱਕ ਸੇਵਾਦਾਰ ਆ, ਸਾਨੂੰ ਉਹਨਾਂ ਨੇ ਚਲੋ ਇੱਕ ਸਾਡਾ ਇੱਕ ਡਿਊਟੀ ਲਾਈ ਹੈ, ਜ਼ਿੰਮੇਵਾਰੀ ਦਿੱਤੀ ਹੈ।
ਬੰਦੇ ਠੀਕ ਹੈ, ਸਹੀ ਜਗ੍ਹਾ ਟਿਕਾਣੇ।
ਇਸ ਕਰਕੇ ਉਹਨਾਂ ਨੇ ਹੀ ਬਣਾ ਦੇਣਾ। ਹੁਣ ਤੁਸੀਂ ਉਹਨਾਂ ਦੇ ਵਿੱਚ ਕਿੱਦਾਂ ਵੜਨਾ ਤੁਸੀਂ ਸਾਡਾ ਤੱਕ ਸਾਡੀ ਮੰਗ ਘਰ ਤੱਕ ਪਹੁੰਚਾਉਣਾ। ਇੱਕ ਇਮੋਸ਼ਨਲ ਚੀਜ਼ ਹੁੰਦੀ ਨਾ, ਇਮੋਸ਼ਨਲ ਪੈਦਾ ਕਰਨਾ ਵੀ ਤੁਹਾਡਾ ਅਸੀਂ ਚਾਹੁੰਦੇ ਵੀ ਤੁਹਾਡਾ ਆਉਣ ਵਾਲਾ ਸਮਾਂ ਸਹੀ ਨਿਕਲ ਜਾਵੇ, ਸਿੱਧੀ ਜਿਹੀ ਗੱਲ ਹੈ। ਠੀਕ ਹੈ ਜੀ, ਇਹ ਗੱਲ ਨੋਟ ਕਰ ਲਿਓ, ਕੱਲ੍ਹ ਅਸੀਂ ਆਵਾਂਗੇ।
ਕਿੰਨੇ ਕੁ ਵਜੇ ਨਾਲ?
ਕੱਲ੍ਹ ਉਹਨਾਂ ਨੇ ਆਉਣਾ।
ਉਹ ਮੈਂ ਦੱਸਣਾ ਜਦੋਂ ਉੱਥੋਂ ਚੱਲਣਾ ਨਾ, ਤੁਹਾਨੂੰ ਮੈਸੇਜ ਦੇ ਦੇਣਾ, ਮੈਂ ਇਹਨਾਂ ਨੂੰ ਦੇ ਦਾਂਗਾ, ਉਹ ਤੁਹਾਨੂੰ ਮੈਸੇਜ।
ਕਿੰਨਾ ਕਿੰਨਾ ਪਾਣੀ ਆ ਗਿਆ ਤੁਹਾਡੇ ਘਰ ਦੇ ਅੰਦਰ ਤੱਕ ਚੱਲ ਗਿਆ ਸੀ?
ਹਾਂ, ਬਹੁਤ ਜ਼ਿਆਦਾ ਪਾਣੀ ਸੀ ਇੱਥੇ, ਬੜਾ ਪਾਣੀ ਸੀ, ਸਭ ਤੋਂ ਵੱਧ ਪਾਣੀ ਇੱਥੇ ਸੀ।
ਸਾਰਾ ਡੁੱਬ ਗਿਆ ਸੀ ਇਹ ਘਰ?
ਹਾਂ, ਸਾਰੇ ਆ ਦਰਵਾਜ਼ੇ ਨਹੀਂ ਲੱਭਦੇ, ਇੰਨਾ ਪਾਣੀ ਸੀ।
ਸੱਤ ਸੱਤ ਅੱਠ ਅੱਠ ਫੁੱਟ ਪਾਣੀ ਹੋ
ਬੜੇ ਮਤਲਬ ਕਹਿਣ ਦਾ ਭਾਵ ਵੀ ਆਏ ਬੜੇ ਜਣੇ ਪਰ ਕਿਸੇ ਨੇ ਕੀਤਾ
ਨਾ, ਆਂਦੇ ਤੇ ਬਥੇਰੇ ਜਣੇ ਰਹੇ ਆ, ਉਹ ਆਂਦੇ ਰਹੇ ਲੈ ਲੈ ਕੇ ਕੈਮਰੇ ਬਥੇਰੇ ਆਂਦੇ ਰਹੇ, ਪਰ ਕਿਸੇ ਨੇ ਕੁਛ ਨਹੀਂ ਕੀਤਾ।
ਨਹੀਂ, ਪਾਣੀ ਆ ਉਹ ਤੇ ਕਈ ਘਰਾਂ ਦਾ ਨਾ ਫਿਰ
ਨੁਕਸਾਨ ਵੀ ਬੜਾ ਹੋਇਆ, ਕੱਪੜਾ ਲੀੜਾ ਬੜਾ ਖਰਾਬ ਹੋਇਆ।
ਆਹ ਵੇਖੋ ਟੀਨਾਂ ਪੀਦੀਆਂ ਤੇ ਕਿੱਦਾਂ ਬੰਦਾ ਗਰਮੀਆਂ 'ਚ ਜਿੱਦਾਂ ਕਿੰਨਾ ਸੇਕਾ ਮਾਰਨਾ ਟੀਨਾਂ ਨੇ, ਲੈਂਟਰ ਵਾਲੇ ਬੰਦੇ ਨਹੀਂ ਰਹਿ ਸਕਦੇ ਤੇ ਇਹ ਟੀਨਾਂ ਦੇ ਵਿੱਚ ਕਿੱਦਾਂ ਰਹਿੰਦੇ ਹੋਣਗੇ। ਹੜ੍ਹ ਆਇਆ ਸੀ ਤੇ ਇੱਥੇ ਜਿਹੜਾ ਤੁਹਾਡੇ ਕੋਲ ਘਰ 'ਚ ਰਾਸ਼ਨ ਪਾਣੀ ਜਾਂ ਸਮਾਨ ਮਾੜਾ ਮੋਟਾ ਤੁਹਾਡਾ ਹੈਗਾ ਸੀ, ਉਹ ਤੇ ਸਾਰਾ ਮਿੱਟੀ ਹੋ ਗਿਆ ਸੀ ਪਾਣੀ 'ਚ।
ਹਾਂਜੀ, ਸਾਰਾ ਹੀ ਸਾਰਾ ਹੀ ਡਰਮ ਚ ਕਣਕ ਪਾਈ ਦੀ, ਥੋੜੇ ਦਿਨ ਹੀ ਹੋਇਆ ਸੀ ਡੀਪੂ ਚ ਕਣਕ ਮਿਲੀ ਦੀ। ਉਹ ਸਾਰੀ ਹਾਂ ਕਣਕ, ਚੌਲ, ਆਟਾ ਵੀ ਆ ਅਸੀਂ ਡਰਮੀ ਚ ਪਾਇਆ ਦਾ, ਉਹ ਵੀ ਖਰਾਬ ਹੋ ਗਿਆ।
ਸਾਰਾ ਆਟਾ ਰਾਸ਼ਨ ਸਭ ਖਰਾਬ ਹੋ ਗਿਆ।
ਸਾਨੂੰ ਨਿਕਲਣ ਦਾ ਮਹਾ ਹੀ ਨਿਕਲੇ ਅਸੀਂ, ਸਮਾਨ ਤੇ ਅਸੀਂ ਸਾਂਭਿਆ ਹੀ ਨਹੀਂ ਤੇ ਹਾਂ ਨਿਕਲ ਕੇ ਮਹਾ ਗੁਆਂਢੀਆਂ ਦੇ ਘਰ ਗਏ ਅਸੀਂ।
ਠੀਕ ਹੈ।
ਹਾਂਜੀ।
ਆਹ ਨਾ ਵਿੱਚ ਆਵੇ, ਇਹਨੂੰ ਪਰਾਂ ਕਰ ਲਓ।
ਨਾ ਠੀਕ ਹੈ ਯਾਰ, ਵੀਰ ਦਾ ਮੁੰਡਾ ਦਾ?
ਹਾਂਜੀ ਜੀ।
ਵੀਰ ਪਟਵਾਰੀ ਦਾ। ਹਾਏ, ਨਿੱਕਾ ਲੱਕੀ ਸੱਚੀ ਤੂੰ ਕੀ ਮਰ ਗਿਆ।
ਮੈਂ ਦੇਖਣਾ ਭਲਾ ਮੈਂ ਦੇਖਣਾ ਭਲਾ ਪਸੰਦ ਹੀ ਕਿ ਨਹੀਂ।
ਸਾਰੇ
ਨਹੀਂ।
ਗਾਰ ਇੱਥੇ ਦੋ ਦੋ ਤਿੰਨ ਤਿੰਨ ਫੁੱਟ
ਇੱਟ ਦੀ ਥਾਂ ਤੇ ਲੈਂਟਰ ਹੀ ਬਣਾਇਆ ਇੱਥੇ।
ਹੋਰ ਬੈਠ ਬੈਠ
ਆ ਬਾਕੀ ਓਕੇ ਹੈ, ਬਾਕੀ ਓਕੇ ਹੈ। ਆ ਇਹ ਵੀ ਲੈ ਲਿਓ ਤਰਪਾਲ ਦੀ।
ਦੇਖੋ ਕੀ ਹਾਲ ਹੈ, ਪਾਣੀ ਕਿਤੇ ਥੋੜਾ ਹੀ ਕਿਤੇ ਸਾਡੇ ਘਰ, ਬਿੰਦਰ ਨੂੰ ਪਤਾ ਹੀ ਹੈ ਵਿਚਾਰੇ। ਆਹੋ।
ਭਾਜੀ ਵੀ ਆਏ ਬਿੱਕਾ ਭਾਜੀ ਵੀ ਇੱਥੇ ਆਏ ਉਦੋਂ, ਸਾਰੇ ਆਏ ਤੁਹਾਡੇ ਪਿੰਡ ਦੇ।
ਰਸੋਈ ਹੋ ਜੇ, ਰਸੋਈ ਦੇ ਕਮਰਾ ਤੇ ਚਾਰ ਲੈਟਰਿਨ ਬਾਥਰੂਮ।
ਨਹੀਂ, ਕਿਸੇ ਚੀਜ਼ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਕਿਹਾ ਕਹਿੰਦਾ ਵੀ ਕਿਸੇ ਚੀਜ਼ ਦੀ ਲੋੜ ਨਹੀਂ। ਸਾਡੇ ਕੋਲ ਟਾਈਮ ਘੱਟ ਆ, ਇੰਨਾ ਹੋਰ ਵੀ ਪਿੰਡਾਂ 'ਚ ਜਾਣਾ ਨਾ। ਨਹੀਂ, ਮੈਂ ਇਹਨਾਂ ਦੇ ਨਾਲ ਹੀ।
ਕੁਛ ਘਰਾਂ ਚ ਅਸੀਂ ਜਿੱਦਾਂ ਵਿਜ਼ਿਟ ਕਰਨ ਕਈ ਲੋਕਾਂ ਨੇ ਵਿਚਾਰਿਆਂ ਨੇ ਨਾ ਕੰਧਾਂ ਖੜੀਆਂ ਕਰਕੇ ਨਾ ਉੱਤੇ ਟੀਨਾਂ ਪਾ ਲਈਆਂ ਸੀਮੈਂਟ ਦੀਆਂ, ਤੇ ਉਹ ਸਾਨੂੰ ਵਧੀਆ ਰਹੇਗਾ। ਅਸੀਂ ਸ- ਵਧੀਆ ਕੀਤਾ ਸੀ, ਉਹਨਾਂ ਦੇ ਲੈਂਟਰ ਹੀ ਪਾਉਣਾ ਕੱਲਾ ਉੱਤੇ।
ਦੇਖਾਂ ਜਾ ਕੇ ਇੱਕ ਦਿਨ।
ਚੱਲ ਜਦੋਂ ਮਰਜ਼ੀ ਆ ਜੀ, ਚੰਗਾ ਦਰਬਾਰ ਖੁੱਲ੍ਹਾ ਹੀ ਹੋ।
ਇੱਕ ਵਾਰੀ ਵੇਖ ਕੇ ਨਾ ਇੱਥੇ ਇੱਕ- ਇੱਕ ਰਾਤ ਰਹਿ ਲਈ ਤੇ ਮੁੜ ਕੇ ਫੇਰ ਭਾਵੇਂ ਘਰ ਆ ਜੀ ਤੇ ਤੇਰਾ ਚ ਆਪੇ ਕਹੇਗਾ ਯਾਰ ਉੱਥੇ ਰਹੀ।
ਮੈਂ ਉੱਥੇ ਰਹਿਣਾ ਹੈ।
ਠੀਕ ਹੈ, ਪੱਕੀ ਪਕਾਈ ਰੋਟੀ ਮਿਲ।
ਤੇਰਾ ਵੱਖਰਾ ਬੈੱਡ, ਵੱਖਰੇ ਤੇਰੇ ਕੱਪੜੇ, ਵੱਖਰਾ ਤੇਰਾ ਰਾਸ਼ਨ, ਰੋਟੀ ਪਾਣੀ ਪੱਕਿਆ ਪਕਾਇਆ ਲੰਗਰ 'ਚ ਬਹਿ ਕੇ।
ਮਾਤਾ ਕਾਹਦੀ ਸੇਵਾ ਕਰਦੇ ਜੀ? ਕਾਹਦੀ ਸੇਵਾ ਕਰਦੇ? ਕਿਹੜੇ ਬਾਬੇ ਦੀ?
ਤੇ ਬਾਬੇ ਤੇ ਬਨਖੰਡੀ।
ਬਨਖੰਡੀ।
ਹਾਂ, ਚੜੋਲੀ ਵਾਲਾ।
ਉਹ ਬੱਲੇ ਬੱਲੇ, ਬੜੀ ਤਾਕਤ ਆ ਉਹ।
ਪੀਰ ਬਾਬਾ ਸ਼ੀਸ਼ਨਾਗ।
ਬਨਖੰਡੀ ਵਾਲੇ ਬਾਬੇ ਦਾ ਨਾ ਬਹੁਤ ਨਾਮ ਹੈ।
ਭੈੜ।
ਕਦੋਂ ਤੋਂ ਸੇਵਾ ਕਰਦੇ ਹੋ?
ਨਾਗ ਦੇਵਤੇ ਦੀ ਜਗ੍ਹਾ ਮਾਤਾ?
ਹਾਂ, ਨਾਗ ਦੀ।
ਅੱਛਾ ਅੱਛਾ।
ਸ਼ੀਸ਼ਨਾਗ ਬਾਬਾ।
ਨਾਗ ਦੇਵਤੇ ਦੀ ਜਗ੍ਹਾ ਮੇਨ ਹੈ।
ਤੂੰ ਵੀ ਇੱਥੇ ਰਹਿਣਾ, ਚੱਲ ਚਲੀਏ ਫਿਰ। ਹੈਂ?
ਇਹ ਜਾਣ ਦਿੰਦੇ ਮੈਨੂੰ?
ਲੈ ਜਾਂਗੇ, ਨਾਲ ਹੀ ਲੈ ਜਾਂਗੇ ਬਾਬੇ। ਹੈਂ? ਅਸੀਂ ਲੈ ਆਣੇ ਆ।
ਮਾਤਾ ਦਾ ਬਾਬਾ।
ਸਾਡੇ ਬਾਬੇ।
ਬਾਬੇ ਸਾਡੇ ਨਾਲ ਚੱਲਦੇ ਆ।
ਅਸੀਂ ਬਾਬੇ ਨਾਲ ਹੀ।
ਇਹ ਬਾਬੇ ਤੋਂ ਜਟਾਂ ਤੋਂ ਫੜ ਲੈਂਦੇ ਨੇ।
ਉਹ ਨਹੀਂ ਫੜਨ ਦਿੰਦੇ।
ਨਹੀਂ ਫੜਦੇ। ਸਿਰ ਧੋਇਆ ਕਰ ਮਾਤਾ।
ਹੈਂ।
ਸਿਰ ਧੋਇਆ ਕਰ।
ਸਾਡੇ ਨਾਲ ਰਹਿ ਜੇ ਬਾ-
ਜੇ ਜਟਾ ਬਣ ਜਾਣੀ ਗੱਲ ਕਰੀਏ।
ਇਹ ਸਿਰ ਤੋਂ ਇਹ ਧੋਤੇ ਦੇ ਵੀ ਬਣ ਜਾਂਦੀਆਂ।
ਨਹੀਂ ਬਣਦੀ।
ਨਹੀਂ ਬਣਦੀਆਂ।
ਮੈਂ ਕਿਹਾ ਨਹੀਂ।
ਬਟਾਲੇ ਵਾਲੇ ਬਾਬੇ ਜਿਹੜੇ ਨੇ।
ਮੈਂ ਸੀਸਾ।
ਉਹ ਤੁਹਾਡੇ ਵਾਕਫ ਨੇ ਸਾਰੇ।
ਕਿਹੜੇ ਬਟਾਲੇ?